ਸਰਨਾ ਜੀ, ਜੋ ਇਲਜ਼ਾਮ ਤੁਸੀਂ ਅਵਤਾਰ ਸਿੰਘ ਤੇ ਲਗਾਏ ਨੇ, ਉਹਨਾਂ ਨੇ ਸਿਰੇ ਤੋਂ ਨਕਾਰਿਆ ਹੈ ਅਤੇ ਕਿਹਾ ਹੈ ਕਿ ਪਰਮਜੀਤ ਸਿੰਘ ਸਰਨਾ ਆਪਣੀ ਹੋਂਦ ਬਚਾਉਣ ਦੇ ਲਈ ਇਹ ਤਮਾਮ ਇਲਜ਼ਾਮਾਤ ਲਗਾ ਰਹੇ ਨੇ।
ਨਹੀਂ, ਕਿਸ ਗੱਲ ਦੀ ਹੋਂਦ ਬਚਾਉਣ ਵੇਲੇ? ਸਾਰੀ ਗੱਲ ਤਾਂ ਹੈਗੀ ਜੋ ਸੁਣਦੇ ਪਏ ਨੇ, ਤਾਂ ਕਿਸ ਗੱਲ ਦੀ ਹੋਂਦ ਬਚਾਉਣੀ ਹੈ ਮੈਂ? ਹਾਂਜੀ, ਮੈਂ ਆਪਣੀ ਗੁਰੂ ਦੀ ਬਖਸ਼ਿਸ਼ ਨਾਲ, ਰਹਿਮਤ ਨਾਲ 15 ਸਾਲ ਗੁਰਦੁਆਰਾ ਕਮੇਟੀ ਦੇ ਉੱਤੇ ਪ੍ਰਬੰਧ ਕੀਤਾ ਹੈ। ਆਪਣੇ ਰਾਹੀਂ ਹੋ ਰਿਹਾ। ਮੇਰੇ ਜਿੰਨੀ ਪ੍ਰਧਾਨਗੀ ਪਿਛਲੇ 30 ਸਾਲਾਂ ਦੀਆਂ ਸਾਰਾ ਬੜੇ ਬੜੇ ਲੀਡਰ ਹੋਣੇ, ਕਿਸੇ ਵੀ ਨਹੀਂ ਦਿੱਤੀ। ਔਰ ਅੱਜ ਇਹ ਬੇਈਮਾਨੀ ਨਾਲ, ਪੈਸੇ ਨਾਲ, ਪੁਲਿਸ ਨਾਲ, ਸਰਕਾਰਾਂ ਦੇ ਜ਼ੋਰ ਨਾਲ ਇਲੈਕਸ਼ਨ ਜਿੱਤ ਗਏ, ਪਰ ਇਹਨਾਂ ਦੀ ਹਾਲਤ ਕੀ ਹੈ ਅੱਜ?
ਜੀ
ਜਿੱਥੋਂ ਤੱਕ ਗੁਰਪੁਰਬ ਮਨਾਉਣ ਦੀ ਗੱਲ ਹੈਗੀ, ਅਸੀਂ ਤੇ ਸਿੱਧੀ ਗੱਲ ਹੈਗੀ ਕਿ ਇਹਨਾਂ ਨੂੰ ਕਿਹਾ ਵੀ ਅੱਜ ਕੱਲ੍ਹ ਇਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਤਾ ਗੱਦੀ ਦਿਵਸ ਮਨਾਇਆ।
ਜੀ ਜੀ ਜੀ।
ਪਹਿਲੀ ਤਰੀਕ ਨੂੰ ਉਹਨਾਂ ਨੇ ਆਪਣਾ ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਪੁਰਬ ਮਨਾਇਆ।
ਜੀ।
ਇਹ ਸਿੱਖਾਂ ਦੀ ਸਭ ਤੋਂ ਵੱਡੀ ਧਾਰਮਿਕ ਸੰਸਥਾ ਦੇ ਪ੍ਰਧਾਨ ਨੇ। ਮੈਂ ਇਹਨਾਂ ਕੋਲ ਪੁੱਛਣਾ ਚਾਹੁੰਦਾ ਕਿ ਤੁਸੀਂ ਤਸੱਵਰ ਕਰ ਸਕਦੇ ਹੋ ਕਿ ਬਗੈਰ ਗੁਰੂ ਦੇ ਸਿੱਖ ਰਹਿ ਗਿਆ ਹੋਵੇ?
ਜੀ।
ਗੁਰੂ ਨਾਨਕ ਸਾਹਿਬ ਤੋਂ ਲੈ ਕੇ ਅੱਜ ਤੱਕ ਕਦੀ ਸਿੱਖ ਬਗੈਰ ਗੁਰੂ ਦੇ ਰਿਹਾ ਹੈ? ਇਹ ਤੁਹਾਡੀਆਂ ਜਿਹੜੀਆਂ ਹੈਗੀਆਂ ਗੱਲਾਂ ਕਰਕੇ 10 ਦਿਨ ਬਗੈਰ ਗੁਰੂ ਦੇ ਸਿੱਖ ਰਹਿ ਗਿਆ।
ਜੀ।
ਤੁਸੀਂ ਮਤਲਬ ਪਹਿਲੀ ਗੱਲ ਤਾਂ ਹੈਗੀ ਕਿ ਆਪਣੇ ਇਤਨੇ ਵੱਡੀ ਸੰਸਥਾ ਦੇ ਪ੍ਰਧਾਨ ਹੋਣ ਦੇ ਆਪਣੇ ਲਫ਼ਜ਼ਾਂ ਦੀ ਚੋਣ ਠੀਕ ਕਰੋ।
ਜੀ
ਜਿੱਥੋਂ ਤੱਕ ਮੇਰੇ ਇਲਜ਼ਾਮ ਲਾਉਣ ਦੀ ਗੱਲ ਹੈ, ਮੈਂ ਤੇ ਇਹ ਗੱਲ ਕਹੀ ਹੈ ਕਿ ਜਦ ਅਸੀਂ ਜੱਥੇ ਵਾਸਤੇ ਭੇਜਿਆ ਤਾਂ ਉਹਨਾਂ ਨੇ ਕਹਿਤਾ ਸੀ ਅਸੀਂ ਗੱਡੀ ਨਹੀਂ ਦੇਣੀ, ਕਿਉਂਕਿ ਸਾਡੇ ਕੋਲ ਜਿਹੜਾ ਪ੍ਰੋਗਰਾਮ ਸ਼੍ਰੋਮਣੀ ਕਮੇਟੀ ਵੱਲੋਂ ਆਇਆ ਉਹ 22 ਮਈ ਤੋਂ ਲੈ ਕੇ 2 ਜੂਨ ਤੱਕ ਦਾ ਹੈ, ਅਸੀਂ ਗੱਡੀ ਨਹੀਂ ਦਿਆਂਗੇ, ਅਸੀਂ ਤੁਹਾਨੂੰ ਰੋਕਾਂਗੇ ਨਹੀਂ, ਜਿੰਨੇ ਜਾਣਾ ਜਾਓ।
ਜੀ। ਜੀ। ਜੀ।
400 ਬੰਦਾ ਗਿਆ, 500 ਬੰਦਾ ਗਿਆ, ਉਹ ਚਲਾ ਗਿਆ। ਤੁਸੀਂ ਆਪਣੀ ਤਰ੍ਹਾਂ ਉਹਦਾ ਨਾਂ ਕੀ ਹੈ, ਆਪਣਾ ਪੂਰਾ ਜ਼ੋਰ ਲਾਇਆ ਉੱਥੇ।
ਜੀ ਜੀ।
ਉਹਨਾਂ ਨੇ ਇਹ ਕਿਹਾ ਹੈਗਾ ਇਹਨਾਂ ਨੂੰ ਆਪਣੀ ਸਰਬਸੰਮਤੀ ਕਰ ਲਓ।
ਜੀ। ਸਰਨਾ ਜੀ, ਇਸ ਦੇ ਨਾਲ ਹੀ ਤੁਸੀਂ ਚਿੱਠੀ ਲਿਖਣ ਬਾਰੇ ਵੀ ਜਾਣਕਾਰੀ ਦਿੱਤੀ ਹੈ ਕਿ ਇੱਕ ਚਿੱਠੀ ਲਿਖੀ ਗਈ ਹੈ ਅਵਤਾਰ ਸਿੰਘ ਵੱਲੋਂ ਕੇਂਦਰ ਸਰਕਾਰ ਨੂੰ ਤਾਂ ਜੋ ਰੋਕਿਆ ਜਾਵੇ ਇਸ ਜੱਥੇ ਨੂੰ।
ਤੁਸੀਂ ਇਹ ਆਪਣੀ ਨਾ ਗਈ ਹੋਵੇ, ਉਹਨਾਂ ਨੂੰ ਕਿਵੇਂ ਪਤਾ ਜੀ? ਉਹਨਾਂ ਨੂੰ ਕਿਵੇਂ ਪਤਾ ਹੋਏਗਾ ਫਾਰਨ ਮਿਨਿਸਟਰੀ ਨੂੰ? ਇਹ ਤੇ ਕਿਹੜੀ ਗੱਲ ਹੈ? ਹੁਣ ਚਿੱਠੀਆਂ ਅਸੀਂ ਜਿਹੜੇ ਸੀ ਸੇਵਾ ਦੀ ਸਾਡੇ ਕੋਲ, ਅਸੀਂ ਆਪਣੇ ਛੋਟੀ ਲਿਖਦੇ ਸੀ, ਮੈਨੇਜਰਾਂ ਕੋਲ ਲਿਖਾ ਦੇਣੀਆਂ, ਚੇਅਰਮੈਨ ਕੋਲ ਲਿਖਾ ਦੇਣੀਆਂ, ਚਿੱਠੀ ਲਿਖਦੇ ਬਈ, ਪੀਏ ਕੋਲ ਲਿਖਾ ਦੇਣੀ, ਚਿੱਠੀ ਲਿਖਦੇ। ਉਹਨਾਂ ਨੂੰ ਪੁੱਛੋ ਨਾ ਤੁਸੀਂ ਚਿੱਠੀ ਨਹੀਂ ਲਿਖੀ, ਉਹਨਾਂ ਨੂੰ ਇਲਹਾਮ ਹੋ ਗਿਆ।
ਜੀ।
ਜਿਹੜਾ ਪ੍ਰੋਗਰਾਮ ਆਉਂਦਾ ਹੈਗਾ ਉਹ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਔਕਾਫ ਵਾਲੇ ਪ੍ਰੋਗਰਾਮ ਭੇਜਦੇ ਨੇ, ਮਨਾਣਾ ਗੁਰਪੁਰਬ ਉਹਨਾਂ ਨੇ ਮੈਂ ਤੇ ਤੁਸੀਂ ਕਰ ਰਹੇ ਹੋ ਕਦਰ ਮਨਾਉਣਾ ਕਦਰ ਨਹੀਂ ਮਨਾਉਣਾ, ਫਿਰ ਤੁਸੀਂ ਡਿਕਟੇਸ਼ਨ ਦੇ ਰਹੇ ਹੋ ਹਿੰਦੁਸਤਾਨ ਦੀ ਸਰਕਾਰ ਨੂੰ।
ਜੀ। ਜੀ। ਜੀ ਜੀ।
ਉਹ ਸਰਕਾਰ ਬਣਿਆ ਪਤਾ ਤੇ ਨਹੀਂ ਤੇ ਤੁਸੀਂ ਬਦਅਮਨੀ ਫੈਲਾ ਰਹੇ ਹੋ ਉਹਨਾਂ ਸਿੱਖਾਂ ਵਿੱਚ।
ਜੀ, ਇਸ ਦੇ ਨਾਲ ਹੀ ਸਰਨਾ ਜੀ, ਤੁਹਾਡੇ ਤੋਂ ਇੱਕ ਹੋਰ ਗੱਲ ਜਾਣਨਾ ਚਾਹਾਂਗੀ।
ਇਸ ਵਾਸਤੇ ਮੈਂ ਛੋਟੀ ਗੱਲ ਪੁੱਛਣਾ ਚਾਹੁੰਦਾ, ਮੈਂ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਵੀ ਜੇ ਚਿੱਠੀ ਉਹਨਾਂ ਕੋਲ ਨਹੀਂ ਆਈ ਤੇ who has informed them? ਉਹਨਾਂ ਨੂੰ ਇਨਫਾਰਮ ਕਿਹਨੇ ਕੀਤਾ? ਹੈਲੋ,
ਜੀ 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 ਸਰਨਾ ਜੀ, ਤੁਹਾਡੇ ਤੋਂ ਇੱਕ ਹੋਰ ਗੱਲ ਜਾਣਨਾ ਚਾਹਾਂਗੇ, ਜੋ ਹਾਲ ਹੀ ਦੇ ਦਿਨਾਂ ਵਿੱਚ
ਉਹਨੂੰ ਕਹੋ ਜੀ ਆਪਣੇ ਪ੍ਰਬੰਧ ਵੱਲ ਧਿਆਨ ਦਿਓ, ਜਿਹੜੇ ਤੁਹਾਡੇ ਹੋਣਿਆਂ ਤੇ ਅਕਾਲ ਤਖਤ ਦੇ ਅੰਦਰ ਤੁਹਾਡੀ ਹਾਜ਼ਰੀ ਵਿੱਚ ਜੋ ਸਿੱਖਾਂ ਦੀਆਂ ਪੱਗਾਂ ਲਾਹੀਆਂ, ਜੋ ਖੂਨ ਖਰਾਬੇ ਹੋਏ,
ਜੀ ਜੀ ਇਸੇ ਬਾਬਤ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦੀ ਹਾਂ, ਜੋ ਦੋ ਗੁੱਟਾਂ ਵਿਚਾਲੇ ਝੜਪ ਹੋਈ ਸੀ ਹਾਲ ਹੀ ਦੇ ਦਿਨਾਂ ਵਿੱਚ, ਕਿ ਉਸ ਦੇ ਲਈ ਤੁਸੀਂ ਪ੍ਰਬੰਧਕੀ ਕਮੇਟੀ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋ ਕਿ ਉਹਨਾਂ ਦੇ ਪ੍ਰਬੰਧ ਸਹੀ ਨਹੀਂ ਸੀ?
100 ਪੈਸੇ ਪ੍ਰਬੰਧ ਕੀ, ਉਹ ਸਭ ਤੋਂ ਵੱਡੀ ਗੱਲ ਹੈ ਕਿ ਪ੍ਰਧਾਨ ਦੀ ਹਾਜ਼ਰੀ ਵਿੱਚ ਹੋਇਆ ਸਭ ਕੁਝ। ਅਗਰ ਪ੍ਰਧਾਨ ਦੂਰ ਅੰਦੇਸ਼ੀ ਤੋਂ ਕੋਈ ਫੈਸਲਾ ਲੈਂਦਾ ਤੇ ਕੁਝ ਵੀ ਨਹੀਂ ਸੀ ਹੋਣਾ, ਕੁਝ ਵੀ ਨਹੀਂ ਸੀ ਹੋਣਾ।
ਜੀ
ਅਸੀਂ ਇਹ ਨਹੀਂ ਹੈ ਵੀ ਅਸੀਂ ਹੁਣ ਨਿੰਦਾ ਕਰਦੇ ਹਾਂ, ਦੋਵਾਂ ਧਿਰਾਂ ਦੀ ਨਿੰਦਾ ਕਰਦੇ ਹਾਂ ਜਿਨ੍ਹਾਂ ਨੇ ਉੱਥੇ ਕੀਤਾ ਹੈ। ਸਮੁੱਚੀ ਕੌਮ ਦਾ ਸਿਰ ਨੀਵਾਂ ਕਰਤਾ 400-500 ਸਿੱਖਾਂ ਨੇ, ਪਰ ਕਸੂਰਵਾਰ, ਅਸਲ ਕਸੂਰਵਾਰ ਜੇ ਠਹਿਰਾਇਆ ਜਾਏਗਾ ਉਹ ਪ੍ਰਧਾਨ ਠਹਿਰਾਇਆ ਜਾਏਗਾ, ਜਿਹਦੀ ਪ੍ਰਧਾਨਗੀ ਦੇ ਵਿੱਚ, ਜਿਹਦੀ ਹਾਜ਼ਰੀ ਦੇ ਵਿੱਚ ਇਹ ਸਾਰੀਆਂ ਘਟਨਾਵਾਂ।
ਜੀ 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 ਧੰਨਵਾਦ ਸਰਨਾ ਜੀ ਇਸ ਤਮਾਮ ਜਾਣਕਾਰੀ ਦੇ ਲਈ।